ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੇ ਹੜ੍ਹ ਪੀੜਤ ਹੈ ਜ਼ਿਲ੍ਹਾ ਫਾਜ਼ਿਲਕਾ ਵੱਲ ਅੱਜ ਤੂੜੀ ਦਾ ਜਿਹੜਾ ਰਾਸ਼ਨ ਆ, ਪਸ਼ੂਆਂ ਲਈ ਹਰਾ ਚਾਰਾ, ਉਹ ਲੈ ਕੇ ਜਾ ਰਹੇ ਆ ਬਠਿੰਡਾ ਜ਼ਿਲ੍ਹਾ, ਮਾਨਸਾ, ਫਰੀਦਕੋਟ, ਮੁਕਤਸਰ ਸਾਹਿਬ। ਅੱਜ ਅਸੀਂ ਮਲੋਟ ਦੇ ਵਿੱਚ ਖੜੇ ਆ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜ਼ਿਲ੍ਹਾ ਮੁਕਤਸਰ ਸਾਹਿਬ, ਬਲਾਕ ਮਲੋਟ ਵੱਲੋਂ ਇੱਥੇ ਚਾਹ ਪਾਣੀ ਦਾ ਲੰਗਰ ਲਾਇਆ ਗਿਆ। ਜੋ ਕਿਸਾਨ ਭਰਾ ਤੂੜੀ ਲੈ ਕੇ ਜਾ ਰਹੇ ਨੇ ਫਾਜ਼ਿਲਕਾ ਨੂੰ, ਤੇ ਉਹਨਾਂ ਦਾ ਰੋਟੀ ਪਾਣੀ ਦਾ, ਚਾਹ ਦਾ ਵੀ ਇੱਥੇ ਪ੍ਰਬੰਧ ਕੀਤਾ ਗਿਆ ਹੈ। ਅਸੀਂ ਇਹ ਭਰਾਵਾਂ ਦਾ ਵੀ ਧੰਨਵਾਦ ਕਰਦੇ ਆ। ਤੇ ਦੂਜੀ ਗੱਲ, ਜਿਹੜਾ ਲੋਕਾਂ ਨੇ ਦਾਣਾ ਦਾਣਾ ਇਕੱਠਾ ਕੀਤਾ ਸੀ, ਸਾਡੇ ਆਗੂਆਂ ਤੇ ਸਾਡੀਆਂ ਟੀਮਾਂ ਤੇ ਵਿਸ਼ਵਾਸ ਕੀਤਾ, ਅਸੀਂ ਲੋਕਾਂ ਕੋਲੇ ਗਏ, ਉਹ ਦਾਣਾ ਦਾਣਾ ਸਾਡੀ ਝੋਲੀ ਪਾਇਆ। ਪਹਿਲਾਂ ਉਹ ਕਣਕ ਪਹੁੰਚਾਈ, ਹੁਣ ਤੂੜੀ ਜਾ ਰਹੀ ਹੈ। ਉਸ ਤੋਂ ਬਾਅਦ ਅਗਲਾ ਕੱਪੜਾ ਜਾਊ ਅਗਲੇ ਪੜਾਅ 'ਚ, ਉਸ ਤੋਂ ਬਾਅਦ ਬੀਜ ਵਾਲੀ ਕਣਕ ਜਾਊ, ਫਿਰ ਬੀਜ ਬਿਜਾਈ ਵਾਲਾ। ਪੜਾਅ ਬਾਏ ਪੜਾਅ ਅਸੀਂ ਕੰਮ ਕਰ ਰਹੇ ਹਾਂ। ਤੇ ਜਿੰਨਾ ਵੀ ਲੋਕਾਂ ਨੇ ਸਹਿਯੋਗ ਦਿੱਤਾ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਮੁਹੱਲਿਆਂ 'ਚੋਂ, ਤੇ ਸਾਡੀਆਂ ਟੀਮਾਂ ਨੇ ਮਿਹਨਤ ਕੀਤੀ, ਤੇ ਅੱਜ ਅਸੀਂ ਉਹ ਦਾਣਾ ਦਾਣਾ ਲੋਕਾਂ ਦਾ ਉੱਥੇ ਪਹੁੰਚਾ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜਨਤਕ ਜਥੇਬੰਦੀਆਂ ਵੱਲੋਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਜਿਹੜੇ ਭਰਾ ਸਾਡਾ ਲਗਾਤਾਰ ਸਹਿਯੋਗ ਦੇ ਰਹੇ ਸੀ। ਤੇ ਵਿੱਚ ਇਸ ਲਹਿਰ ਨੂੰ ਠਿੱਬੀ ਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਵੀ ਕਾਮਰੇਡ ਵਰਸਸ ਜਿਵੇਂ ਸਿੱਖ, ਇਹੋ ਜਿਹੀਆਂ ਵਿੱਚ ਸਰਕਾਰਾਂ ਵੱਲੋਂ ਚਲਾਇਆ ਗਿਆ ਸਿਸਟਮ। ਪਰ ਜਿਹੜਾ ਅੱਜ ਇਹ ਲਹਿਰ ਹੈ, ਕਿਤੇ ਲਹਿਰਾਂ ਦਬਦੀਆਂ ਨਹੀਂ ਹੁੰਦੀਆਂ। ਅੱਜ ਜਿਹੜਾ ਇਹ ਦਾਣਾ ਦਾਣਾ ਤੂੜੀ ਦਾ, ਰਾਸ਼ਨ ਦਾ, ਉਹ ਪੀੜਤ ਲੋਕਾਂ ਤੱਕ ਜਿਨ੍ਹਾਂ ਕਿਸਾਨਾਂ ਮਜ਼ਦੂਰਾਂ ਖਾਤਰ ਸਰਕਾਰ ਨੇ ਆਵਾਜ਼ ਨਹੀਂ ਖੋਲ੍ਹੀ, ਜਿਹੜੇ ਬੇਜ਼ਮੀਨੇ ਕਿਸਾਨਾਂ ਤੱਕ ਸਰਕਾਰ ਨੇ ਆਵਾਜ਼ ਨਹੀਂ ਖੋਲ੍ਹੀ, ਇਹ ਜਿਹੜੇ ਉਹ ਪੀੜਤ ਲੋਕ ਹੈ ਜਿਨ੍ਹਾਂ ਦਾ ਘਰ-ਬਾਰ, ਪਸ਼ੂ ਡੰਗਰ ਸਭ ਕੁਝ ਤਬਾਹ ਹੋ ਗਿਆ ਤੇ ਅੱਜ ਉਹ ਸੜਕਾਂ ਤੇ ਬੈਠੇ ਆ। ਜੋ ਕੁਝ ਉਹਨਾਂ ਦਾ ਪਸ਼ੂ ਡੰਗਰ ਕੁਝ ਬਚਿਆ ਹੈ, ਅੱਜ ਉਹ ਭੁੱਖਾ ਮਰ ਰਿਹਾ ਸੀ। ਉਹਨਾਂ ਦੇ ਮੂੰਹ 'ਚ ਕੋਈ ਹਰਾ ਚਾਰਾ ਪਵੇ, ਤੂੜੀ ਪਵੇ, ਉਹਦੇ ਪਿੰਡਾਂ 'ਚੋਂ ਪ੍ਰਬੰਧ ਕਰਦੇ ਆਉਂਦੇ ਕਾਫਲੇ ਦੇ, ਤੁਹਾਨੂੰ ਦਿਖਾ ਦਿੰਨੇ ਆ ਟਰਾਲੀਆਂ ਦੇ, ਉਹ ਅੱਜ ਆ ਰਹੇ ਆ। ਇੱਥੇ ਲੰਗਰ ਦਾ ਪ੍ਰਬੰਧ ਸੀ, ਅੱਜ ਉਹ ਦਾਣਾ ਦਾਣਾ ਜਿਹੜਾ ਅੱਜ ਪਹੁੰਚਾਇਆ ਜਾ ਰਿਹਾ। ਪਿੱਛੇ ਤੱਕ ਟਰਾਲੀਆਂ ਖੜੀਆਂ, ਕੁਝ ਕਾਫਲੇ ਆ ਜਿਹੜੇ ਉਹ ਟੱਪ ਚੁੱਕੇ ਆ। ਤੇ ਅੱਜ ਅਸੀਂ ਪੰਜਾਬ ਦੇ ਲੋਕਾਂ ਦਾ ਤੇ ਲੋਕਾਂ ਨੇ ਲੋਕਾਂ ਦੀ ਸਾਰ ਲਈ ਹੈ। ਇਸ ਤੋਂ ਬਾਅਦ ਜਦੋਂ ਬੀਜ ਬਿਜਾਈ ਹੋ ਗਈ, ਉਸ ਤੋਂ ਬਾਅਦ ਉਹ ਲੋਕਾਂ ਲਈ ਸੰਘਰਸ਼ ਤੇ ਧੌਣ ਤੇ ਗੋਡਾ ਵੀ ਸਰਕਾਰ ਦੇ ਰੱਖਾਂਗੇ, ਤਾਂ ਕਿ ਵੀ ਉਹ ਲੋਕਾਂ ਨੂੰ ਜਿਹੜਾ ਉਹਨਾਂ ਦਾ ਇਨਸਾਫ ਦਵਾਇਆ ਜਾਵੇ, ਉਹਨਾਂ ਦਾ ਹੱਕ ਦਵਾਇਆ ਜਾਵੇ, ਉਹਨਾਂ ਨੂੰ ਮੁਆਵਜ਼ਾ ਬਣਦਾ ਦਵਾਇਆ ਜਾਵੇ, ਉਹ ਵੀ ਲੜਾਈ ਲੜਾਂਗੇ। ਫਿਲਹਾਲ ਜਿਹੜਾ ਲੋਕਾਂ ਨੇ ਸਹਿਯੋਗ ਕੀਤਾ ਹੈ, ਅੱਜ ਉਹਦਾ ਦਾਣਾ ਦਾਣਾ ਉਹ ਪੀੜਤ ਲੋਕਾਂ ਤੱਕ ਦੂਜੇ ਪੜਾਅ ਦੇ ਵਿੱਚ ਅਸੀਂ ਅੜਪਾਉਣ ਜਾ ਰਹੇ ਹਾਂ। ਤੇ ਜੋ ਵੀ ਭਰਾਵਾਂ ਨੇ ਸਾਡਾ ਸਹਿਯੋਗ ਕੀਤਾ, ਜੋ ਟੀਮਾਂ ਨੇ ਮਿਹਨਤ ਕੀਤਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਜੋ ਲਹਿਰਾਂ ਕਿਤੇ ਨਹੀਂ ਦਬਦੀਆਂ ਹੁੰਦੀਆਂ। ਕੀ ਪੀੜਤ ਲੋਕਾਂ ਦਾ ਕੰਮ ਕਰਨਾ, ਕੀ ਖੇਤ ਮਜ਼ਦੂਰ ਯੂਨੀਅਨ ਦਾ ਬੋਲਦਾ, ਕੀ ਉਹਨਾਂ ਦਾ ਮਦਦ ਕਰਨੀ, ਕੀ ਇਹਦੇ ਬਾਰੇ ਕਿਰਤੀ ਲੋਕਾਂ ਲਈ ਆਵਾਜ਼ ਚੱਕਣੀ, ਤੇ ਉਹ ਲਹਿਰਾਂ ਨੂੰ ਅਕਸਰ ਠਿੱਬੀਆਂ ਲਾਉਂਦੇ ਆ ਤੇ ਉਹਦੇ ਵਿੱਚ ਅਸੀਂ ਪੈਣਾ ਨਹੀਂ ਚਾਹੁੰਦੇ। ਲਹਿਰਾਂ ਕਿਤੇ ਨਹੀਂ ਦਬਦੀਆਂ। ਲੋਕਾਂ ਨੇ ਜੋ ਸਹਿਯੋਗ ਦਿੱਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਇੱਕ ਦਾਣਾ ਤੁਹਾਡਾ ਉਹ ਪੀੜਤ ਲੋਕਾਂ ਤੱਕ ਪਹੁੰਚ ਰਿਹਾ। ਭਰਾਵੋ, ਸਹਿਯੋਗ ਦੇਣ ਲਈ ਧੰਨਵਾਦ। ਜੋ ਅਗਲੇ ਪੜਾਅ ਦੇ ਵਿੱਚ ਬੀਜ ਬਿਜਾਈ ਦਾ ਹੋਊਗਾ, ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਖੇਤ ਮਜ਼ਦੂਰ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।